ਇਹਨਾਂ ਸਿਆਸੀ ਨੇਤਾਵਾਂ ਦੇ ਵੱਲੋਂ ਕਿਵੇਂ ਆਪਣੀ ਈਗੋ ਨੂੰ ਸੈਟੀਸਫਾਈ ਕਰਨ ਦੇ ਲਈ ਕਿਸ ਹੱਦ ਤੱਕ ਗਿਰਿਆ ਜਾ ਸਕਦਾ ਹੈ, ਇਹਦੇ ਬਾਰੇ ਸੁਣਿਆ ਤਾਂ ਸੀ, ਪਰ ਅੱਜ ਵੇਖਿਆ ਵੀ ਹੈ ਤੇ ਤੁਹਾਨੂੰ ਵਿਖਾਉਣ ਦੀ ਕੋਸ਼ਿਸ਼ ਵੀ ਕਰਾਂਗੇ। ਮਾਮਲਾ ਜਿਹੜਾ ਹਰਿਆਣੇ ਦਾ ਹੈ, ਜਿੱਥੇ ਇੱਕ ਸਿਆਸੀ ਨੇਤਾ ਦੇ ਵੱਲੋਂ ਇੱਕ DSP ਦੇ ਕੋਲੋਂ ਮਾਫੀ ਮੰਗਵਾਈ ਗਈ ਹੈ। ਮਾਫੀ ਕਿਉਂ ਮੰਗਵਾਈ ਗਈ ਹੈ, ਕਿਹੜੇ ਕਾਰਨਾਂ ਕਰਕੇ ਮੰਗਵਾਈ ਗਈ ਹੈ ਤੇ DSP ਦੀ ਕੀ ਮਜਬੂਰੀ ਬਣੀ ਸੀ ਕਿ ਇਸ ਸਿਆਸੀ ਨੇਤਾ ਦੇ ਕੋਲ ਬੈਠ ਕੇ ਉਸ ਦੇ ਕੋਲੋਂ ਮੁਆਫੀ ਮੰਗੀ ਗਈ ਹੈ? ਤੇ ਇਸ ਸਾਰੇ ਮਾਮਲੇ ਦੀ ਵੀਡੀਓ ਜਿਹੜੀ ਹੈ ਲਗਾਤਾਰ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੋ ਰਹੀ ਹੈ। DSP ਸਾਹਿਬ ਜਿਹੜੇ ਨੇ ਉਹ ਜੀਂਦ ਦੇ DSP ਦੱਸੇ ਜਾ ਰਹੇ ਨੇ, ਜਿਨ੍ਹਾਂ ਦੇ ਵੱਲੋਂ ਨਾਇਬ ਸਿੰਘ ਸੈਣੀ, ਜਿਹੜੇ ਕਿ ਮੁੱਖ ਮੰਤਰੀ ਨੇ ਹਰਿਆਣੇ ਦੇ, ਉਹਨਾਂ ਦੀ ਸੇਵਾ ਦੇ ਵਿੱਚ, ਸੁਰੱਖਿਆ ਦੇ ਵਿੱਚ ਇੱਕ ਪ੍ਰੋਗਰਾਮ ਦੇ ਵਿੱਚ ਪਹੁੰਚਿਆ ਗਿਆ ਸੀ ਤੇ ਮਨੀਸ਼ ਨਾਮਕ ਇੱਕ ਹੋਰ ਸਿਆਸੀ ਆਗੂ ਦੇ ਵੱਲੋਂ, ਜਿਹਦਾ ਨਾਮ ਕਿ ਮਨੀਸ਼ ਸਿੰਗਲਾ ਦੱਸਿਆ ਜਾ ਰਿਹਾ ਹੈ, ਉਸ ਦੇ ਵੱਲੋਂ ਸਟੇਜ ਦੇ ਲਾਗੇ ਆਉਣ ਦੀ ਕੋਸ਼ਿਸ਼ ਕੀਤੀ ਗਈ, ਪਰ ਸੁਰੱਖਿਆ ਪ੍ਰਣਾਲੀ ਨੂੰ ਮੱਦੇਨਜ਼ਰ ਰੱਖਦਿਆਂ ਇਸ DSP ਦੇ ਵੱਲੋਂ ਉਸ ਨੂੰ ਰੋਕਿਆ ਗਿਆ। ਰੋਕਣ ਦੇ ਉੱਪਰ ਇੰਨਾ ਗੁੱਸੇ ਦੇ ਵਿੱਚ ਆ ਕੇ ਇਸ ਦੇ ਵੱਲੋਂ ਉਸ DSP ਨੂੰ ਮਜਬੂਰ ਕੀਤਾ ਗਿਆ ਜਾਂ ਫਿਰ ਮਜਬੂਰ ਕਰਵਾਇਆ ਗਿਆ ਕਿ ਉਸ DSP ਵਿਚਾਰੇ ਦੇ ਵੱਲੋਂ ਇਸ ਦੇ ਕੋਲ ਆ ਕੇ ਮੁਆਫੀ ਮੰਗੀ ਗਈ ਹੈ, ਜਿਸ ਦੀ ਵੀਡੀਓ ਵੀ ਬਣਾਈ ਗਈ ਤੇ ਵੀਡੀਓ ਹੁਣ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੋ ਰਹੀ ਹੈ। ਕੀ ਕੁਝ ਮਾਮਲਾ ਹੈ, ਨਾਲ ਦੀ ਨਾਲ ਰਿਪੋਰਟ ਦੇ ਵਿੱਚ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਵੀ ਕਰਾਂਗੇ ਤੇ ਅਖੀਰ ਤੇ ਉਹ ਵੀਡੀਓ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ, ਜਿਸ ਦੇ ਵਿੱਚ ਇਸ ਮੌਜੂਦਾ DSP ਦੇ ਵੱਲੋਂ ਮੁਆਫੀ ਮੰਗੀ ਗਈ ਹੈ ਤੇ ਕਿਵੇਂ ਇਸ ਸਿਆਸੀ ਨੇਤਾ ਦੇ ਵੱਲੋਂ ਆਪਣੀ ਈਗੋ ਸੈਟੀਸਫਾਈ ਕਰਨ ਦੇ ਲਈ ਇਸ ਵਰਦੀ ਦੇ ਵਿੱਚ ਬੈਠੇ DSP ਦੇ ਕੋਲੋਂ ਮੁਆਫੀ ਮੰਗਵਾਈ ਗਈ ਹੈ। ਸੋ ਇਸ ਰਿਪੋਰਟ ਦੇ ਜ਼ਰੀਏ ਤੁਹਾਨੂੰ ਸਭ ਕੁਝ ਸਮਝਾਉਣ ਤੇ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਹਰਿਆਣਾ ਦੇ ਵਿੱਚ ਸਿਰਸਾ ਤੋਂ ਭਾਜਪਾ ਨੇਤਾ ਮਨੀਸ਼ ਸਿੰਗਲਾ ਇਸ ਵਕਤ ਖਬਰਾਂ ਦੇ ਵਿੱਚ ਛਾਏ ਪਏ ਨੇ। DSP Jatinder Singh ਤੋਂ ਮਾਫੀ ਮੰਗਣ ਅਤੇ ਫਿਰ ਉਸੇ ਵੀਡੀਓ ਦੇ ਸਾਹਮਣੇ ਆਉਣ ਤੇ ਹੁਣ ਸਵਾਲ ਉੱਠਦੇ ਜਾ ਰਹੇ ਨੇ। ਇਸ ਪੂਰੇ ਵਿਵਾਦ ਤੋਂ ਬਾਅਦ DGP Haryana, SP Jind ਸਮੇਤ ਪੂਰੇ ਪੁਲਿਸ ਪ੍ਰਸ਼ਾਸਨ ਤੇ ਵੱਡੇ ਸਵਾਲ ਉੱਠ ਰਹੇ ਨੇ ਕਿ ਇੱਕ DSP ਤੋਂ ਅਜਿਹੀ ਮੁਆਫੀ ਮੰਗਣਾ ਤੇ ਮੰਗਵਾਉਣਾ, ਵੀਡੀਓ ਜਾਰੀ ਕਰਨਾ ਕਿੰਨਾ ਕੁ ਜਾਇਜ਼ ਹੈ। ਇਸ ਪੂਰੀ ਘਟਨਾ ਤੋਂ ਇੱਕ ਗੱਲ ਸਪਸ਼ਟ ਹੈ ਕਿ DSP ਨੂੰ ਅਧਿਕਾਰ ਦੀ ਤਾਕਤ ਅਤੇ ਪ੍ਰਭਾਵ ਦੀ ਵਰਤੋਂ ਕਰਕੇ ਮੁਆਫੀ ਮੰਗਣ ਦੇ ਲਈ ਮਜਬੂਰ ਕੀਤਾ ਗਿਆ ਸੀ। ਅਜਿਹੀ ਸਥਿਤੀ ਦੇ ਵਿੱਚ ਅਸੀਂ ਤੁਹਾਨੂੰ ਮਨੀਸ਼ ਸਿੰਗਲਾ ਦੇ ਬਾਰੇ ਸਾਰੀਆਂ ਜਾਣਕਾਰੀਆਂ ਦਿੰਦੇ ਹਾਂ ਕਿ ਉਹਨਾਂ ਦਾ ਸਿਆਸੀ ਰੂਪ ਦੇ ਵਿੱਚ ਐਡਾ ਪ੍ਰਭਾਵ ਹੈ ਕਿਵੇਂ। ਜਾਣਕਾਰੀ ਅਨੁਸਾਰ ਭਾਜਪਾ ਆਗੂ ਮਨੀਸ਼ ਸਿੰਗਲਾ ਸਿਰਸਾ ਜ਼ਿਲ੍ਹੇ ਦੇ ਰਹਿਣ ਵਾਲੇ ਨੇ। ਉਹਨਾਂ ਦੇ ਪਿਤਾ ਗਣੇਸ਼ੀ ਲਾਲ ਹਰਿਆਣਾ ਦੇ ਸਾਬਕਾ ਮੰਤਰੀ ਅਤੇ ਉੜੀਸਾ ਦੇ ਰਾਜਪਾਲ ਸਨ। ਸਿੰਗਲਾ ਇੱਕ ਵੱਡੇ ਕਾਰੋਬਾਰੀ ਨੇ। ਮਨੀਸ਼ ਸਿੰਗਲਾ ਦਾ ਸਿਰਸਾ ਦੇ ਵਿੱਚ ਆਪਣੇ ਪਰਿਵਾਰਕ ਪਿਛੋਕੜ ਅਤੇ ਭਾਜਪਾ ਦੇ ਨਾਲ ਸੰਬੰਧਾਂ ਕਾਰਨ ਵੱਡਾ ਸਿਆਸੀ ਪ੍ਰਭਾਵ ਹੈ।
ਹੁਣ ਇਸ ਪੂਰੇ ਵਿਵਾਦ ਤੋਂ ਬਾਅਦ ਐਸਪੀ ਡਾਕਟਰ ਮਯੰਕ ਗੁਪਤਾ ਨੇ ਮਾਮਲੇ ਨੂੰ ਸੁਲਝਾਉਣ ਦੇ ਲਈ DSP ਜਤਿੰਦਰ ਸਿੰਘ ਰਾਣਾ ਅਤੇ ਮਨੀਸ਼ ਸਿੰਗਲਾ ਨੂੰ ਸਿਰਸਾ ਦੇ PWD rest house ਦੇ ਵਿੱਚ ਬੁਲਾਇਆ ਹੈ। ਇੱਥੇ DSP ਵੱਲੋਂ ਮੁਆਫੀ ਮੰਗਣ ਦੀ ਵੀਡੀਓ ਵੀ ਬਣਾਈ ਗਈ ਸੀ। ਵੀਡੀਓ ਦੇ ਵਿੱਚ ਮੁਆਫੀ ਮੰਗਦੇ ਹੋਏ DSP ਕਹਿੰਦਾ ਹੈ ਕਿ ਉਹ ਭਾਜਪਾ ਨੇਤਾ ਨੂੰ ਪਛਾਣ ਨਹੀਂ ਸਕਿਆ ਅਤੇ ਇਸ ਦੇ ਲਈ ਉਸ ਦੇ ਕੋਲੋਂ ਇਹ ਵੱਡੀ ਗਲਤੀ ਹੋਈ ਹੈ। ਮਨੀਸ਼ ਸਿੰਗਲਾ ਨੇ ਇਹ ਕਹਿ ਕੇ DSP ਵੱਲੋਂ ਮੁਆਫੀ ਮੰਗਣ ਤੋਂ ਬਾਅਦ ਹੁਣ ਉਹਨਾਂ ਨੂੰ ਕੋਈ ਵੀ ਸ਼ਿਕਾਇਤ ਨਹੀਂ ਹੈ, ਇਹ ਬੋਲ ਬੋਲੇ।
मैं जितेंद्र राणा DSP Jind कल सोशल मीडिया पर वायरल हुई वीडियो के संदर्भ में बताना चाहूंगा कि मैं कल माननीय सीएम साहब की साइकिल यात्रा में कानून व्यवस्था की ड्यूटी पर रहा था, जो मनीष सिंगला जी कार्यक्रम स्थल पर आए थे और साइकिल ट्रैक के समीप मौजूद थे। मैं उनको पहचान नहीं पाया। मैंने बाकी लोगों के साथ उनको भी वहां से जाने के लिए कहा। मेरा उनके मान सम्मान को ठेस पहुंचाने का कोई इरादा नहीं था। मेरे इस कार्य से यदि माननीय श्री मनीष सिंगला जी की भावना को कोई ठेस पहुंची है तो मैं भाई मनीष जी से क्षमा व्यक्त करता हूं। मैं माननीय पूर्व राज्यपाल प्रोफेसर गणेशी लाल जी और मनीष जी के पूरे परिवार का मान सम्मान करता हूं।
मैं और मेरा पूरा परिवार हरियाणा पुलिस का पूरा मान सम्मान और पूरा आदर करती है। कल का जो भी घटनाक्रम था, भाई जितेंद्र जी राणा के मुझे ना पहचानने के कारण हम पहले कभी नहीं मिले थे। मैं इनके जवाब से संतुष्ट हूं और अब हमारे बीच में कोई भी गिला शिकवा नहीं है।
ਬਾਕੀ ਤੁਸੀਂ ਇਸ ਖਬਰ ਦੇ ਬਾਰੇ ਕੀ ਸੋਚਦੇ ਵਿਚਾਰਦੇ ਹੋ? ਪੁਲਿਸ ਦੇ ਉੱਪਰ ਪਾਇਆ ਜਾਂਦਾ ਇਹਨਾਂ ਨੇਤਾਵਾਂ ਦੇ ਵੱਲੋਂ ਪ੍ਰਭਾਵ ਜਿਹੜਾ ਉਹਦੇ ਬਾਰੇ ਮਨ ਦੇ ਵਿੱਚ ਕੀ ਵਲਵਲੇ ਨੇ? ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਰਾਏ, ਪ੍ਰਤੀਕਰਮ ਤੇ ਟਿੱਪਣੀ ਜ਼ਰੂਰ ਸਾਂਝੀ ਕਰਨਾ। ਇਸ ਖਬਰ ਨੂੰ ਵੱਧ ਤੋਂ ਵੱਧ ਹੋਰਨਾਂ ਲੋਕਾਂ ਤੱਕ ਵੀ ਸਾਂਝਾ ਕਰ ਦੇਣਾ ਤਾਂ ਕਿ ਇਹਨਾਂ ਸਿਆਸੀ ਨੇਤਾਵਾਂ ਦੀ ਜਾਣਕਾਰੀ ਉਹਨਾਂ ਤੱਕ ਵੀ ਪੁਖਤਾ ਰੂਪ ਦੇ ਵਿੱਚ ਪਹੁੰਚ ਸਕੇ। ਬਿਊਰੋ ਰਿਪੋਰਟ ਦੇ ਨਾਲ ਹਮਦਰਦ ਟੀਵੀ।